Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਟੈਲੈਂਟਿਸ ਵੱਲੋਂ ਅਮਰੀਕਾ ਦੇ ਵਿੱਚ 13 ਬਿਲੀਅਨ ਡਾਲਰ ਦੀ ਇਨਵੈਸਟਮੈਂਟ ਦਾ ਐਲਾਨ। ਫੈਡਰਲ ਅਤੇ ਓਨਟਾਰੀਓ ਦੀ ਪ੍ਰੋਵਿੰਸ਼ੀਅਲ ਸਰਕਾਰ ਕੰਪਨੀ ਦੇ ਇਸ ਫੈਸਲੇ ਤੋਂ ਨਾਰਾਜ਼। ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ ਦੀ ਲੱਕ ਤੋੜ ਸਕਦੇ ਨੇ ਅਮਰੀਕੀ ਟੈਰਿਫ। ਪ੍ਰੀਮੀਅਰ ਡੇਵਿਡ ਈਬੀ ਨੇ ਫੈਡਰਲ ਸਰਕਾਰ ਤੋਂ ਤੁਰੰਤ ਮੰਗੀ ਸਹਾਇਤਾ, ਕਿਹਾ ਅਮਰੀਕਾ ਦੇ ਨਾਲ ਲੰਬਰ ਦੇ ਮਸਲੇ ਤੇ ਹੋਵੇ ਗੱਲਬਾਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਰਲ ਇੰਪਲਾਈਜ਼ ਯੂਨੀਅਨ ਦੀ ਸਟ੍ਰਾਈਕ ਜਾਰੀ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਜਲਦੀ ਸਰਕਾਰ ਲਿਆਏਗੀ ਨਵਾਂ ਪ੍ਰਪੋਜ਼ਲ, ਹੋਵੇਗਾ ਸਮਝੌਤਾ, ਸਭ ਹੋ ਜਾਏਗਾ ਠੀਕ ਠਾਕ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ ਇਸ ਸਮੇਂ ਬ੍ਰੇਕਿੰਗ ਪੁਆਇੰਟ ਤੇ ਹੈ, ਕਿਉਂਕਿ ਅਮਰੀਕਾ ਦੇ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਦੂਜੀ ਵਾਰ ਇੰਪੋਰਟ ਡਿਊਟੀਆਂ ਵਿੱਚ ਵਾਧਾ ਕੀਤਾ ਗਿਆ। ਪਹਿਲਾਂ ਇਹਨਾਂ ਨੂੰ ਵਧਾ ਕੇ 35% ਕੀਤਾ ਗਿਆ ਸੀ ਤੇ ਹੁਣ 10% ਹੋਰ ਵਾਧੇ ਦੇ ਨਾਲ ਇਹ 45% ਹੋ ਗਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇੰਡਸਟਰੀ ਅਤੇ ਯੂਨੀਅਨ ਲੀਡਰਾਂ ਦੇ ਨਾਲ ਡਟ ਕੇ ਖੜਨ ਦਾ ਐਲਾਨ ਕੀਤਾ ਤੇ ਰਾਸ਼ਟਰਪਤੀ ਟਰੰਪ ਦੇ ਤਾਜ਼ਾ ਫੈਸਲਿਆਂ ਦੀ ਨਿੰਦਿਆ ਕੀਤੀ ਹੈ। ਉਹਨਾਂ ਕਿਹਾ ਕਿ ਪ੍ਰੋਵਿੰਸ ਵਿੱਚ ਲੰਬਰ ਮਿੱਲਾਂ ਵਿੱਚ ਕੰਮ ਕਰਨ ਵਾਲੇ ਫੈਮਿਲੀਜ਼ ਤਨਖਾਹ ਨਾਲ ਮਾਰਗੇਜ, ਕਿਰਾਇਆ ਤਾਰਦੇ ਨੇ ਅਤੇ ਸਾਰਾ ਪੈਸਾ ਇੱਥੇ ਹੀ ਖਰਚਦੇ ਨੇ ਅਤੇ ਕਮਿਊਨਿਟੀ ਦੀ ਸਹਾਇਤਾ ਵੀ ਕਰਦੇ ਨੇ ਅਤੇ ਹੁਣ ਸਥਿਤੀ ਇਹ ਹੈ ਕਿ ਫੈਡਰਲ ਸਰਕਾਰ ਜੇਕਰ ਕੋਈ ਸਹਾਇਤਾ ਨਹੀਂ ਕਰਦੀ ਤਾਂ ਮਿੱਲਾਂ ਦੇ ਉੱਪਰ ਬੁਰਾ ਸਮਾਂ ਆ ਸਕਦਾ ਹੈ। ਉਹਨਾਂ ਮੰਗ ਕੀਤੀ ਕਿ ਫੈਡਰਲ ਸਰਕਾਰ 1 ਬਿਲੀਅਨ ਡਾਲਰ ਦੀ ਸਹਾਇਤਾ ਤੁਰੰਤ ਜਾਰੀ ਕਰੇ ਅਤੇ ਅਮਰੀਕਾ ਦੇ ਨਾਲ ਟ੍ਰੇਡ ਨੈਗੋਸੀਏਸ਼ਨ ਸਮੇਂ ਲੰਬਰ ਇੰਡਸਟਰੀ ਨੂੰ ਪਹਿਲ ਦੇ ਆਧਾਰ ਤੇ ਸ਼ਾਮਲ ਕੀਤਾ ਜਾਵੇ, ਕਿਉਂਕਿ BC ਵਿੱਚ ਇਹ ਇੱਕ ਵੱਡੀ ਇੰਡਸਟਰੀ ਹੈ ਤੇ ਅਮਰੀਕਾ ਇਸ ਦਾ ਸਭ ਤੋਂ ਵੱਡਾ ਇੰਪੋਰਟਰ ਹੈ। 2024 ਚ ਅਮਰੀਕਾ ਨੂੰ ਐਕਸਪੋਰਟ ਕੀਤੀ ਲੰਬਰ ਨਾਲ 4.5 ਬਿਲੀਅਨ ਡਾਲਰ ਜਨਰੇਟ ਹੋਏ ਸਨ ਅਤੇ ਇਹ ਕੁੱਲ ਐਕਸਪੋਰਟ ਦਾ 75% ਸੀ। ਯੂਨੀਫੋਰ ਦੇ ਵੈਸਟਰਨ ਕੈਨੇਡਾ ਦੇ ਲੀਡਰ ਗੈਵਿਨ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਲੰਬਰ ਇੰਡਸਟਰੀ ਜੋ ਦਹਾਕਿਆਂ ਤੋਂ ਸੰਕਟ ਵਿੱਚ ਸੀ ਤੇ ਹੁਣ ਟੁੱਟਣ ਦੇ ਕੰਢੇ ਤੇ ਹੈ। ਉਹਨਾਂ ਕਿਹਾ ਕਿ ਟੈਰਿਫ ਵਾਧਾ ਸਿਰਫ ਮਿੱਲਾਂ ਲਈ ਨਹੀਂ ਹੈ, ਇਹ ਵਰਕਰਾਂ ਉੱਤੇ ਵੀ ਅਸਰ ਪਾਏਗਾ। ਯੂਨੀਅਨ ਮੁਤਾਬਕ ਜੇਕਰ ਲੰਬਰ ਮਿਲਜ਼ ਬੰਦ ਹੋਣ ਲਈ ਮਜਬੂਰ ਹੁੰਦੀਆਂ ਨੇ ਤਾਂ ਇਸ ਦਾ ਪ੍ਰਭਾਵ ਸਥਾਨਕ ਕਮਿਊਨਿਟੀਜ਼ ਉੱਪਰ ਪਏਗਾ, ਜਿਸ ਨਾਲ small businesses, school, provincial resources ਅਤੇ ਰੋਡਸ ਤੱਕ ਪ੍ਰਭਾਵਿਤ ਹੋਣਗੇ। ਅਗਸਤ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਲੰਬਰ ਇੰਡਸਟਰੀ ਲਈ 700 ਮਿਲੀਅਨ ਡਾਲਰ ਲੋਨ ਗਰੰਟੀ ਅਤੇ 500 ਮਿਲੀਅਨ ਲੌਂਗ ਟਰਮ ਸਹਾਇਤਾ ਦਾ ਐਲਾਨ ਕੀਤਾ ਸੀ। ਪ੍ਰੀਮੀਅਰ ਈਬੀ ਨੇ ਕਿਹਾ ਕਿ ਤੁਰੰਤ ਸਹਾਇਤਾ ਆਉਣੀ ਚਾਹੀਦੀ ਹੈ, ਇਸ ਵਿੱਚ ਮਹੀਨੇ ਨਹੀਂ ਲੱਗਣੇ ਚਾਹੀਦੇ ਅਤੇ ਇਸ ਫੈਸਲੇ ਨਾਲ ਪਹਿਲਾਂ ਤੋਂ ਹੀ ਸੰਘਰਸ਼ ਕਰ ਰਹੀ ਮਿਲ ਆਪਰੇਸ਼ਨਸ ਉੱਪਰ ਬੁਰਾ ਅਸਰ ਪਏਗਾ, ਜਿਨ੍ਹਾਂ ਕਿਹਾ ਕਿ ਗ੍ਰੈਂਡ ਫੋਰਕਸ ਵਰਗੀਆਂ ਕਮਿਊਨਿਟੀ ਵਿੱਚ ਇਸ ਦਾ ਖਤਰਨਾਕ ਅਸਰ ਹੈ, ਕਿਉਂਕਿ ਸਤੰਬਰ ਦੇ ਵਿੱਚ ਇੰਟਰਫੋਰ ਨੇ ਗ੍ਰੈਂਡ ਫੋਰਕਸ ਵਿੱਚ ਆਪਣੇ ਨਾਰਥ ਅਮਰੀਕਨ ਆਪਰੇਸ਼ਨਸ ਵਿੱਚ ਕਟੌਤੀਆਂ ਦਾ ਐਲਾਨ ਕੀਤਾ ਸੀ, ਪਰ ਹੁਣ ਮਿੱਲ ਅਣਮਿੱਥੇ ਸਮੇਂ ਲਈ ਬੰਦ ਕਰਨ ਦੀ ਗੱਲ ਚੱਲ ਰਹੀ ਹੈ। ਪ੍ਰਭਾਵਿਤ ਵਰਕਰਾਂ ਦਾ ਕਹਿਣਾ ਹੈ ਕਿ ਪਹਿਲਾਂ ਉਮੀਦ ਸੀ ਕਿ 6 ਅਕਤੂਬਰ ਨੂੰ ਉਹ ਕੰਮ ਤੇ ਵਾਪਸ ਆ ਜਾਣਗੇ, ਪਰ ਹੁਣ ਪਤਾ ਲੱਗਿਆ ਕਿ ਮਿੱਲ ਅਣਮਿੱਥੇ ਸਮੇਂ ਲਈ ਬੰਦ ਹੈ ਅਤੇ ਸਥਾਨਕ ਕਮਿਊਨਿਟੀ ਦੇ ਲਈ ਇਹ ਇੱਕ ਵੱਡਾ ਝਟਕਾ ਅਤੇ ਸਦਮਾ ਹੈ। ਇੰਟਰਫੋਰ ਦੇ Vice President of Corporate Communication and Government Relations ਨੇ ਕਿਹਾ ਕਿ ਫੈਸਲਾ ਸਤੰਬਰ ਵਿੱਚ ਆਪਰੇਸ਼ਨ ਕੱਟ ਕਰਨ ਦਾ ਸੀ, ਪਰ ਹੁਣ ਵੀਕ ਮਾਰਕੀਟ ਅਤੇ ਆਰਥਿਕ ਤੌਰ ਤੇ ਅਨਿਸ਼ਚਿਤਤਾ ਕਾਰਨ ਆਪਰੇਸ਼ਨ ਰੋਕੇ ਗਏ ਨੇ, ਜਿਸ ਲਈ ਅਮਰੀਕੀ ਲੰਬਰ ਡਿਊਟੀਆਂ ਨੂੰ ਉਹਨਾਂ ਜ਼ਿੰਮੇਵਾਰ ਦੱਸਿਆ। ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਵਾਸ਼ਿੰਗਟਨ ਡੀਸੀ ਦੇ ਵਿੱਚ ਹਾਈ ਲੈਵਲ ਗੱਲਬਾਤ ਸ਼ੁਰੂ ਹੋ ਗਈ ਹੈ। ਇਸ ਟ੍ਰੇਡ ਨੈਗੋਸ਼ੀਏਸ਼ਨ ਵਿੱਚ ਕਿਸੇ ਨਤੀਜੇ ਉੱਤੇ ਪਹੁੰਚਣ ਦੀ ਕੋਸ਼ਿਸ਼ ਵੀ ਹੋਏਗੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਵੱਲੋਂ ਲਗਾਏ ਗਏ 35% ਟੈਰਿਫਸ ਕਾਰਨ ਵਪਾਰਕ ਰਿਸ਼ਤੇ ਵਿਗੜੇ ਹੋਏ ਨੇ। ਕੈਨੇਡਾ ਅਮਰੀਕਾ ਦੇ ਟ੍ਰੇਡ ਮਿਨਿਸਟਰ ਡੋਮਿਨਿਕ ਲੇਬਲੌਂਕ, ਪ੍ਰੀਵੀ ਕਾਉਂਸਲ ਦੀ ਕਲਰਕ ਮਾਈਕਲ ਸਾਬੀਆ ਅਤੇ ਹੋਰ ਖਾਸ ਅਧਿਕਾਰੀ ਇਸ ਮੀਟਿੰਗ ਵਿੱਚ ਸ਼ਾਮਲ ਹੋਣਗੇ। ਇਸ ਮੌਕੇ ਸਟੀਲ, ਅਲੂਮੀਨੀਅਮ ਅਤੇ ਐਨਰਜੀ ਸੈਕਟਰ 'ਚ ਕਿਸੇ ਸਮਝੌਤੇ ਉੱਪਰ ਪਹੁੰਚਣ ਦੀ ਕੋਸ਼ਿਸ਼ ਹੋਏਗੀ, ਕਿਉਂਕਿ ਪਿਛਲੇ ਹਫਤੇ ਅਮਰੀਕਾ ਦੇ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਵੀ ਜਾ ਕੇ ਆਏ ਨੇ, ਜਿਨ੍ਹਾਂ ਦੇ ਵੱਲੋਂ ਟ੍ਰੇਡ ਨੈਗੋਸ਼ੀਏਸ਼ਨ ਸੰਬੰਧੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਗੱਲਬਾਤ ਕੀਤੀ ਗਈ ਸੀ। ਇਸ ਦੇ ਬਾਅਦ ਡੋਮਿਨਿਕ ਲੇਬਲੌਂਕ ਅਤੇ ਅਮਰੀਕਾ ਦੇ ਕਮਰਸ ਸੈਕਟਰੀ ਨੂੰ ਸਟੀਲ, ਅਲੂਮੀਨੀਅਮ ਦੇ ਉੱਪਰ ਅਤੇ ਆਟੋ ਪਾਰਟਸ ਦੇ ਉੱਪਰ ਜਲਦੀ ਕਿਸੇ ਸਮਝੌਤੇ ਉੱਪਰ ਪਹੁੰਚਣ ਦੇ ਆਦੇਸ਼ ਦਿੱਤੇ ਗਏ ਸਨ। ਪਿਛਲੇ ਵੀਕਐਂਡ ਦੇ ਉੱਪਰ ਬੇਸ਼ੱਕ ਲੇਬਲੌਂਕ ਵਾਪਸ ਕੈਨੇਡਾ ਆਏ ਸਨ, ਪਰ ਅੱਜ ਉਹ ਦੁਬਾਰਾ ਅਫੀਸ਼ੀਅਲਸ ਦੇ ਨਾਲ ਗੱਲਬਾਤ ਕਰਨ ਦੇ ਲਈ ਅਮਰੀਕਾ ਪਹੁੰਚੇ ਨੇ, ਜਿੱਥੇ ਕਿ ਮਹੱਤਵਪੂਰਨ ਮੁੱਦਿਆਂ ਦੇ ਉੱਪਰ ਆਸ ਕੀਤੀ ਜਾ ਰਹੀ ਹੈ ਕਿ ਗੱਲ ਸ਼ਾਇਦ ਬਣ ਜਾਵੇ, ਕਿਉਂਕਿ ਜਿੱਥੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਲੰਬਰ ਦੇ ਉੱਪਰ ਟੈਰਿਫਸ ਹਟਾਉਣ ਦੇ ਲਈ ਸਖਤ ਕਦਮ ਚੁੱਕਣ ਦੀ ਗੱਲ ਕਰ ਰਹੇ ਨੇ, ਉੱਥੇ ਓਨਟਾਰੀਓ ਦੇ ਪ੍ਰੀਮੀਅਰ ਦੇ ਵੱਲੋਂ ਵੀ ਇਸੇ ਢੰਗ ਦੇ ਨਾਲ ਫੈਡਰਲ ਸਰਕਾਰ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਹੈ। ਸਟੈਲੈਂਟਿਸ ਨੇ ਇਸ ਹਫ਼ਤੇ ਐਲਾਨ ਕੀਤਾ ਹੈ ਕਿ ਉਹ ਆਪਣੀ ਮੈਨੂਫੈਕਚਰਿੰਗ ਸਮਰੱਥਾ ਨੂੰ ਵਧਾਉਣ ਲਈ ਅਗਲੇ 4 ਸਾਲਾਂ 'ਚ 13 ਬਿਲੀਅਨ ਅਮਰੀਕੀ ਡਾਲਰ ਦੇ ਵਿੱਚ ਇਨਵੈਸਟਮੈਂਟ ਕਰੇਗੀ, ਜਿਸ ਨਾਲ ਇਲੀਨੋਇਸ, ਓਹਾਇਓ ਅਤੇ ਮਿਸ਼ੀਗਨ ਤੇ ਇੰਡੀਆਨਾ ਦੇ ਵਿੱਚ 5000 ਤੋਂ ਵੱਧ ਜੌਬਸ ਪੈਦਾ ਹੋਣਗੀਆਂ। ਕੰਪਨੀ, ਜਿਸ ਨੂੰ ਪਹਿਲਾਂ ਕ੍ਰਿਸਲਰ ਵਜੋਂ ਵੀ ਜਾਣਿਆ ਜਾਂਦਾ ਸੀ, ਉਹਨਾਂ ਦਾ ਕਹਿਣਾ ਹੈ ਕਿ ਜੀਪ ਕੰਪਾਸ, ਜੋ ਕਿ ਪਹਿਲਾਂ ਬਰੈਂਪਟਨ ਅਸੈਂਬਲੀ ਪਲਾਂਟ ਵਿੱਚ ਬਣਾਈ ਜਾਂਦੀ ਸੀ, ਇਲੀਨੋਇਸ ਦੇ ਵਿੱਚ ਬਣਾਈ ਜਾਏਗੀ ਅਤੇ ਹਾਲਾਂਕਿ ਕੰਪਨੀ ਦਾ ਕਹਿਣਾ ਹੈ ਕਿ ਇਸ ਦੀ ਅਜੇ ਵੀ ਬਰੈਂਪਟਨ ਫੈਸਿਲਿਟੀ ਲਈ ਕੁਝ ਹੋਰ ਪਲੈਨਿੰਗਸ ਨੇ। ਇਸ ਕਦਮ ਨੇ ਫੈਡਰਲ ਅਤੇ ਓਨਟਾਰੀਓ ਸਰਕਾਰ ਦੋਵਾਂ ਨੂੰ ਨਾਰਾਜ਼ ਕੀਤਾ, ਜਿਨ੍ਹਾਂ ਨੇ 2023 ਦੇ ਵਿੱਚ ਸਟੈਲੈਂਟਿਸ LG energy solutions ਨਾਲ 15 ਬਿਲੀਅਨ ਡਾਲਰ ਤੱਕ ਦੇ ਇਨਵੈਸਟਮੈਂਟ ਮੁਹੱਈਆ ਕਰਨ ਦਾ ਇੱਕ ਸਮਝੌਤਾ ਕੀਤਾ ਸੀ, ਜੋ ਕਿ ਇਸ ਕੰਪਨੀ ਦੁਆਰਾ ਤਿਆਰ ਕੀਤੀਆਂ ਤੇ ਵੇਚੀਆਂ ਜਾਂਦੀਆਂ ਬੈਟਰੀਜ਼ ਦੇ ਲਈ ਦਿੱਤੀ ਗਈ ਸਹਾਇਤਾ ਸੀ। ਐਗਰੀਮੈਂਟ ਵਜੋਂ ਕੰਪਨੀ ਨੂੰ ਕੈਨੇਡਾ ਦੇ ਓਨਟਾਰੀਓ ਵਿੱਚ ਆਪਣੀਆਂ ਮੌਜੂਦਾ ਕਮਿਟਮੈਂਟਸ ਨੂੰ ਕਾਇਮ ਰੱਖਣ ਦੀ ਲੋੜ ਹੋਏਗੀ, ਜਿਸ ਵਿੱਚ ਬਰੈਂਪਟਨ 'ਚ ਇਸ ਦੇ ਪਲਾਂਟ ਵਿੱਚ ਮੈਨੂਫੈਕਚਰਿੰਗ ਜਾਰੀ ਰੱਖਣਾ ਵੀ ਸ਼ਾਮਲ ਹੈ। ਪ੍ਰੀਮੀਅਰ ਫੋਰਡ ਨੇ ਕਿਹਾ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਕੰਪਨੀ ਅਮਰੀਕਾ ਦੇ ਵਿੱਚ 13 ਬਿਲੀਅਨ ਡਾਲਰ ਦੀ ਇਨਵੈਸਟਮੈਂਟ ਕਿਉਂ ਕਰ ਰਹੀ ਹੈ, ਜਦਕਿ ਆਟੋ ਮੈਨੂਫੈਕਚਰਿੰਗ ਪਾਵਰ ਹਾਊਸ ਬਰੈਂਪਟਨ ਦੇ ਵਿੱਚ ਹੈ। ਦੂਜੇ ਪਾਸੇ ਕੁਝ ਲੋਕ ਮੰਨ ਰਹੇ ਨੇ ਕਿ ਜੇਕਰ ਜਲਦੀ ਕੋਈ ਸਮਝੌਤਾ ਨਹੀਂ ਹੋਇਆ ਤਾਂ ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਸਾਹਮਣੇ ਆ ਸਕਦੀਆਂ ਨੇ, ਜਿਸ ਲਈ ਫੈਡਰਲ ਸਰਕਾਰ ਨੂੰ ਜਲਦੀ ਤੋਂ ਜਲਦੀ ਕਿਸੇ ਐਗਰੀਮੈਂਟ ਉੱਪਰ ਪਹੁੰਚਣ ਦੀ ਜ਼ਰੂਰਤ ਹੈ। ਬ੍ਰਿਟਿਸ਼ ਕੋਲੰਬੀਆ ਦੇ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਦਾ ਕਹਿਣਾ ਹੈ ਕਿ ਸਾਈਮਨ ਫਰੇਜ਼ਰ ਯੂਨੀਵਰਸਿਟੀ 'ਚ ਨਵਾਂ ਮੈਡੀਕਲ ਸਕੂਲ ਪ੍ਰੋਵਿੰਸ ਦੇ ਹੈਲਥ ਕੇਅਰ ਸੈਕਟਰ ਦੇ ਸੰਕਟ ਦਾ ਹੱਲ ਕਰਨ ਵਾਲੀ ਪਜ਼ਲ ਦਾ ਇੱਕ ਪੀਸ ਹੈ। ਡਾਕਟਰਸ ਆਫ BC the president ਚਾਰਲਿਨ ਲੋਈ ਨੇ ਕਿਹਾ ਕਿ ਨਵਾਂ ਮੈਡੀਕਲ ਸਕੂਲ ਫੈਮਿਲੀ ਡਾਕਟਰਾਂ ਦੀ ਘਾਟ ਨੂੰ ਪੂਰੀ ਕਰਨ 'ਚ ਮਦਦ ਕਰੇਗਾ, ਪਰ ਮੈਡੀਕਲ ਕਾਲਜ ਵਿੱਚ ਐਡਮਿਸ਼ਨ ਅਤੇ ਪਾਸ ਆਊਟ ਹੋਣ ਵਿਚਕਾਰ ਇੱਕ ਵੱਡਾ ਗੈਪ ਹੋਏਗਾ ਅਤੇ ਮੈਡੀਕਲ ਸਟੂਡੈਂਟਾਂ ਦੇ ਡਾਕਟਰ ਬਣਨ ਤੇ ਕਈ ਸਾਲ ਲੱਗਣਗੇ। ਉਹਨਾਂ ਕਿਹਾ ਕਿ ਪ੍ਰੋਵਿੰਸ ਦਾ ਹੈਲਥ ਕੇਅਰ ਸਿਸਟਮ ਇੰਨਾ ਗੁੰਝਲਦਾਰ ਹੈ ਕਿ ਮੈਡੀਕਲ ਸਕੂਲ ਦੇ ਡਾਕਟਰਾਂ ਦੇ ਆਉਣ ਤੋਂ ਬਾਅਦ ਵੀ ਭਵਿੱਖ ਵਿੱਚ ਡਾਕਟਰਸ ਦੀ ਘਾਟ ਬਣੀ ਰਹੇਗੀ। ਉਹਨਾਂ ਕਿਹਾ ਕਿ ਬਾਹਰੋਂ ਡਾਕਟਰਾਂ ਨੂੰ ਲਿਆਉਣ ਦੇ ਲਈ ਸਰਕਾਰ ਨੂੰ ਇਨਵੈਸਟ ਕਰਨ ਦੀ ਜ਼ਰੂਰਤ ਹੋਏਗੀ ਅਤੇ ਇਸ ਨੂੰ ਲਗਾਤਾਰ ਜਾਰੀ ਰੱਖਣਾ ਪਏਗਾ। ਉਹਨਾਂ ਆਖਿਆ ਕਿ ਹੋਰ ਥਾਵਾਂ ਤੋਂ ਡਾਕਟਰਾਂ ਨੂੰ ਲਿਆਉਣ ਦੇ ਨਾਲ-ਨਾਲ ਜੋ ਇਸ ਮੈਡੀਕਲ ਕਾਲਜ ਵਿੱਚ ਪੜ੍ਹਨਗੇ, ਟ੍ਰੇਨਿੰਗ ਲੈਣਗੇ, ਉਹ ਇੱਥੇ ਹੀ ਰਹਿਣ, ਇਸ ਲਈ ਗਵਰਨਮੈਂਟ ਇਨਵੈਸਟਮੈਂਟ ਦੀ ਜ਼ਰੂਰਤ ਹੈ, ਕਿਉਂਕਿ ਉਹਨਾਂ ਨੂੰ ਇੱਥੇ ਰੱਖਣਾ ਵੀ ਇੱਕ ਪਜ਼ਲ ਵਰਗਾ ਮਾਮਲਾ ਹੈ ਅਤੇ ਇਸ ਤੋਂ ਇਲਾਵਾ ਨੈਕਸਟ ਜਨਰੇਸ਼ਨ ਨੂੰ ਟ੍ਰੇਨਿੰਗ ਦੇਣ ਲਈ ਵੀ ਡਾਕਟਰਾਂ ਦੀ ਜ਼ਰੂਰਤ ਪਏਗੀ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਮੈਡੀਕਲ ਸਕੂਲ 'ਚ ਅਗਲੇ ਸਾਲ ਅਗਸਤ ਤੱਕ ਕਲਾਸਾਂ ਸ਼ੁਰੂ ਹੋਣਗੀਆਂ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਐਲਾਨ ਕੀਤਾ ਗਿਆ ਕਿ ਸਰੀ 'ਚ ਸਥਾਪਿਤ ਹੋ ਰਹੇ ਨਵੇਂ ਮੈਡੀਕਲ ਸਕੂਲ ਵਿੱਚ ਐਡਮਿਸ਼ਨਸ ਲਈ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਐਪਲੀਕੇਸ਼ਨਸ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਵੈਸਟਰਨ ਕੈਨੇਡਾ ਵਿੱਚ 50 ਸਾਲ ਬਾਅਦ ਇਹ ਸਕੂਲ ਆਫ ਮੈਡੀਸਨ ਖੋਲ੍ਹਣ ਜਾ ਰਿਹਾ ਹੈ, ਕਿਉਂਕਿ ਅਗਸਤ ਵਿੱਚ ਯੂਨੀਵਰਸਿਟੀ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਸੀ ਕਿ ਲੇਟ ਸਤੰਬਰ ਤੱਕ ਮਾਨਤਾ ਮਿਲਣ ਤੋਂ ਬਾਅਦ ਐਪਲੀਕੇਸ਼ਨ ਲੈਣੀਆਂ ਸ਼ੁਰੂ ਕੀਤੀਆਂ ਜਾਣਗੀਆਂ ਅਤੇ ਸਪਰਿੰਗ 2026 ਤੱਕ ਯੋਗ ਸਟੂਡੈਂਟਸ ਦੀਆਂ ਇੰਟਰਵਿਊ ਸ਼ੁਰੂ ਹੋਣਗੀਆਂ। ਪ੍ਰੀਮੀਅਰ ਡੇਵਿਡ ਈਬੀ ਨੇ ਆਸ ਪ੍ਰਗਟਾਈ ਹੈ ਕਿ ਅਗਲੇ ਸਾਲ ਅਗਸਤ ਤੱਕ ਮੈਡੀਕਲ ਸਕੂਲ ਦੇ ਵਿੱਚ ਕਲਾਸਾਂ ਸ਼ੁਰੂ ਹੋ ਜਾਣਗੀਆਂ, ਜਿਨ੍ਹਾਂ ਕਿਹਾ ਕਿ ਹੈਲਥ ਇਨੋਵੇਸ਼ਨ ਦਾ ਹੱਬ ਸਰੀ ਨੂੰ ਬਣਾਇਆ ਜਾਏਗਾ ਤਾਂ ਜੋ ਫਰੇਜ਼ਰ ਦਰਿਆ ਦੇ ਸਾਊਥ ਵਿੱਚ ਰਹਿਣ ਵਾਲੇ ਪ੍ਰੋਵਿੰਸ ਵਾਸੀਆਂ ਨੂੰ high quality health care facilities ਮੁਹੱਈਆ ਕਰਵਾਈਆਂ ਜਾ ਸਕਣ ਅਤੇ ਬ੍ਰਿਟਿਸ਼ ਕੋਲੰਬੀਆ ਦੇ ਸਾਰੇ ਵਾਸੀਆਂ ਨੂੰ ਡਾਕਟਰਾਂ ਦੀ ਘਾਟ ਦਾ ਸਾਹਮਣਾ ਨਾ ਕਰਨਾ ਪਵੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਨੇ ਕਿਹਾ ਕਿ ਪ੍ਰੋਵਿੰਸ ਵਾਸੀਆਂ ਲਈ ਇੱਕ ਨਿਰਾਸ਼ਾਜਨਕ ਸਮਾਂ ਰਿਹਾ, ਕਿਉਂਕਿ ਪਬਲਿਕ ਸਰਵਿਸ ਵਰਕਰਸ ਦੀ ਸਟ੍ਰਾਈਕ 7ਵੇਂ ਹਫ਼ਤੇ ਦੇ ਵਿੱਚ ਦਾਖਲ ਹੋ ਗਈ ਹੈ, ਪਰ ਉਹ ਉਹਨਾਂ ਦੇ ਸਬਰ ਦੀ ਕਦਰ ਕਰਦੇ ਨੇ। ਡੇਵਿਡ ਈਬੀ ਨੇ ਮੰਗਲਵਾਰ ਨੂੰ ਕਿਹਾ ਕਿ ਸਰਕਾਰ BC general EMPLOYEES union ਦੇ ਮੈਂਬਰਾਂ ਨਾਲ ਇੱਕ ਫੇਅਰ ਐਗਰੀਮੈਂਟ ਯਕੀਨੀ ਬਣਾਉਣ ਲਈ ਨੇੜਿਓਂ ਕੰਮ ਕਰ ਰਹੀ ਹੈ ਤੇ ਸਰਕਾਰ ਜਲਦੀ ਤੋਂ ਜਲਦੀ ਨੈਗੋਸ਼ੀਏਸ਼ਨਸ ਲਈ ਟੇਬਲ ਤੇ ਵਾਪਸ ਆਉਣ ਦੀ ਉਮੀਦ ਵੀ ਕਰ ਰਹੀ ਹੈ। ਇੱਕ ਅਨਰਿਲੇਟਡ ਨਿਊਜ਼ ਕਾਨਫਰੰਸ ਵਿੱਚ ਬੋਲਦੇ ਹੋਏ ਪ੍ਰੀਮੀਅਰ ਈਬੀ ਨੇ ਕਿਹਾ ਕਿ ਇਹ ਨਾ ਸਿਰਫ ਰੈਸਟੋਰੈਂਟ ਸੈਕਟਰ ਲਈ ਸਗੋਂ ਬਹੁਤ ਸਾਰੇ ਬ੍ਰਿਟਿਸ਼ ਕੋਲੰਬੀਅਨਾਂ ਲਈ ਵੀ ਇੱਕ ਚੁਣੌਤੀਪੂਰਨ ਸਮਾਂ ਰਿਹਾ ਹੈ, ਜੋ ਗਵਰਨਮੈਂਟ ਸਰਵਿਸਿਜ਼ ਕਾਰਨ ਪ੍ਰਭਾਵਿਤ ਹੋਏ ਨੇ, ਜਿਸ ਵਿੱਚ ਪਰਮਿਟ ਜਾਂ ਲਾਇਸੈਂਸ ਲੈਣਾ ਚਾਹੁੰਦੇ ਨੇ ਪਰ ਸਟ੍ਰਾਈਕ ਹੋਣ ਕਾਰਨ ਨਹੀਂ ਲੈ ਸਕੇ। ਲਗਭਗ 25,000 ਤੋਂ ਜ਼ਿਆਦਾ ਯੂਨੀਅਨ ਮੈਂਬਰਸ 20 ਮਿਨਿਸਟਰੀਜ਼, ਕਰਾਊਨ ਕਾਰਪੋਰੇਸ਼ਨਾਂ ਤੇ ਏਜੰਸੀਆਂ ਵਿੱਚ ਜੌਬ ਐਕਸ਼ਨ ਸ਼ੁਰੂ ਕਰ ਚੁੱਕੇ ਨੇ, ਜਿਨ੍ਹਾਂ ਵਿੱਚ ਲੀਕਰ ਅਤੇ ਭੰਗ ਦੇ ਗੋਡਾਊਨ ਵੀ ਸ਼ਾਮਲ ਨੇ, ਜੋ ਕਿ ਪ੍ਰਾਈਵੇਟ ਸਟੋਰਾਂ ਨੂੰ ਸਪਲਾਈ ਘੱਟ ਕਰ ਰਹੇ ਨੇ। ਪ੍ਰੀਮੀਅਰ ਈਬੀ ਨੇ ਕਿਹਾ ਕਿ ਹੜਤਾਲ ਖਤਮ ਹੋਣ ਤੋਂ ਬਾਅਦ ਰੈਸਟੋਰੈਂਟ ਇੰਡਸਟਰੀ ਅਤੇ ਲੀਕਰ ਤੇ ਭੰਗ ਦੇ ਰਿਟੇਲ ਸਟੋਰਸ ਨੂੰ ਦਰਪੇਸ਼ ਸਪਲਾਈ ਦੀਆਂ ਚੁਣੌਤੀਆਂ ਦਾ ਹੱਲ ਨਿਕਲ ਜਾਏਗਾ, ਕਿਉਂਕਿ BC general EMPLOYEES union ਦੇ ਵੱਲੋਂ ਤਨਖਾਹ ਵਾਧੇ ਨੂੰ ਲੈ ਕੇ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਯੂਨੀਅਨ ਅਗਲੇ 2 ਸਾਲਾਂ ਦੇ ਵਿੱਚ 8.25% ਤਨਖਾਹ ਵਾਧੇ ਦੀ ਮੰਗ ਕਰਦੀ ਹੈ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਆਪਣੇ ਫਾਈਨੈਂਸ਼ੀਅਲ ਹਾਲਾਤਾਂ ਦਾ ਜ਼ਿਕਰ ਕਰਦੇ ਹੋਏ ਪਹਿਲਾਂ 3.5% ਤਨਖਾਹ ਵਾਧੇ ਦਾ ਪ੍ਰਪੋਜ਼ਲ ਲਿਆਂਦਾ ਗਿਆ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਵਧਾ ਕੇ 4% ਕਰ ਦਿੱਤਾ ਗਿਆ, ਜਿਸ ਨੂੰ ਕਿ ਯੂਨੀਅਨ ਨੇ ਮੁੱਢ ਤੋਂ ਰੱਦ ਕਰ ਦਿੱਤਾ ਸੀ। ਯੂਨੀਅਨ ਦਾ ਤਰਕ ਸੀ ਕਿ ਵਧ ਰਹੀ ਇਨਫਲੇਸ਼ਨ ਦੇ ਚਲਦਿਆਂ ਵਰਕਰਸ ਦੇ ਲਈ ਆਪਣਾ ਜੀਵਨ ਬਸਰ ਕਰਨਾ ਔਖਾ, ਕਿਉਂਕਿ ਕਾਸਟ ਆਫ ਲਿਵਿੰਗ ਲਗਾਤਾਰ ਵੱਧ ਰਹੀ ਹੈ। ਦੂਜੇ ਪਾਸੇ ਉਹਨਾਂ ਆਖਿਆ ਸੀ ਕਿ ਫਾਇਰ ਫਾਈਟਰ ਅਤੇ ਹਾਈ ਰਿਸਕ ਤੇ ਕੰਮ ਕਰਨ ਵਾਲਿਆਂ ਦੇ ਲਈ ਵੀ ਤਨਖਾਹ ਉਹਨਾਂ ਦੇ ਕੰਮ ਦੇ ਹਿਸਾਬ ਦੇ ਨਾਲ ਘੱਟ ਹੈ, ਇਸ ਲਈ ਸਰਕਾਰ ਨੂੰ ਫੇਅਰ ਵੇਜ ਹਾਈਕ ਦੇਣੀ ਚਾਹੀਦੀ ਹੈ। ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਇਸ ਮਸਲੇ ਦੇ ਵਿੱਚ ਗੱਲਬਾਤ ਦਾ ਸੱਦਾ ਪਹਿਲਾਂ ਵੀ ਦਿੱਤਾ ਗਿਆ ਤੇ ਉਹਨਾਂ ਤਰਕ ਦਿੱਤਾ ਸੀ ਕਿ ਇਸ ਸਮੇਂ ਸੂਬੇ ਦੇ ਫਾਈਨੈਂਸ਼ੀਅਲ ਹਾਲਾਤ ਐਸੇ ਨਹੀਂ ਹੈ ਕਿ ਪਿਛਲੇ ਕੰਟਰੈਕਟ ਦੇ ਵਾਂਗ ਹੀ ਵਰਕਰਜ਼ ਨੂੰ ਤਨਖਾਹ ਵਾਧਾ ਦਿੱਤਾ ਜਾ ਸਕੇ। ਉਹਨਾਂ ਆਖਿਆ ਸੀ ਕਿ ਜੇਕਰ ਯੂਨੀਅਨ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਸਰਕਾਰ ਵੱਲੋਂ ਵੇਜ ਹਾਈਕ ਦਿੱਤੀ ਜਾਂਦੀ ਹੈ ਤੇ ਬ੍ਰਿਟਿਸ਼ ਕੋਲੰਬੀਅਨਸ ਦੇ ਟੈਕਸ ਪੇਅਰ ਦੇ ਨਾਲ ਠੀਕ ਨਹੀਂ ਹੋਏਗਾ, ਕਿਉਂਕਿ ਇਸ ਸਮੇਂ ਪ੍ਰੋਵਿੰਸ਼ੀਅਲ ਸਰਕਾਰ 11 ਬਿਲੀਅਨ ਡਾਲਰ ਤੋਂ ਜ਼ਿਆਦਾ ਦੇ ਡੈਫਿਸਿਟ ਦਾ ਸਾਹਮਣਾ ਕਰ ਰਹੀ ਹੈ ਤੇ ਜੇਕਰ ਤਨਖਾਹ ਵਾਧਾ ਯੂਨੀਅਨ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਕੀਤਾ ਜਾਂਦਾ ਹੈ ਤਾਂ ਬਾਕੀ ਵਰਕਰਸ ਦੀ ਯੂਨੀਅਨ ਨੂੰ ਵੀ ਸਰਕਾਰ ਨੂੰ ਇਸੇ ਤਰ੍ਹਾਂ ਦਾ ਤਨਖਾਹ ਵਾਧਾ ਦੇਣਾ ਪਏਗਾ। ਬ੍ਰਿਟਿਸ਼ ਕੋਲੰਬੀਆ ਦੇ ਚੀਫ ਕੋਰੋਨਰ ਦੁਆਰਾ ਕਮਿਸ਼ਨ ਕੀਤੀ ਗਈ ਇੱਕ ਰਿਪੋਰਟ ਵਿੱਚ ਕਿਹਾ ਗਿਆ ਕਿ ਪ੍ਰੋਵਿੰਸ ਵਿੱਚ ਨੌਜਵਾਨਾਂ 'ਚ ਸੁਸਾਈਡ ਕੇਸਾਂ ਦਾ ਰਿਸਕ ਘਟਾਉਣ ਲਈ ਘੱਟ ਕੋਸ਼ਿਸ਼ ਹੋਈ ਹੈ। ਡਾਕਟਰ ਜਤਿੰਦਰ ਬੈਦਵਾਨ ਨੇ ਮਾਰਚ ਵਿੱਚ ਮਾਹਰਾਂ ਦੇ ਇੱਕ ਪੈਨਲ ਬਣਾਇਆ ਸੀ ਤਾਂ ਜੋ 1 ਜਨਵਰੀ 2019 ਅਤੇ 31 ਦਸੰਬਰ 2023 ਦੇ ਵਿਚਕਾਰ ਖੁਦਕੁਸ਼ੀ ਨਾਲ ਮਰਨ ਵਾਲੇ 9 ਤੋਂ 25 ਸਾਲ ਦੀ ਉਮਰ ਦੇ 435 ਲੋਕਾਂ ਦੀ ਡੈਥ ਨੂੰ ਰਿਵਿਊ ਕੀਤਾ ਜਾ ਸਕੇ। ਰਿਪੋਰਟ ਵਿੱਚ ਅਜਿਹੀਆਂ ਮੌਤਾਂ ਘਟਾਉਣ ਲਈ ਪੰਜ ਰੈਕਮੈਂਡੇਸ਼ਨਸ ਦਿੱਤੀਆਂ ਗਈਆਂ ਨੇ, ਜਿਸ ਵਿੱਚ ਪ੍ਰੋਵਿੰਸ਼ੀਅਲ ਸੁਸਾਈਡ ਰਿਡਕਸ਼ਨ ਫਰੇਮਵਰਕ ਬਣਾਉਣ ਦੇ ਲਈ ਵੀ ਕਿਹਾ ਗਿਆ। ਇਸ ਤੋਂ ਇਲਾਵਾ ਸੁਸਾਈਡ ਕਰਨ ਦੇ ਸਿੰਪਟਮ ਦੀ ਪਹਿਚਾਣ ਕਰਨ ਲਈ ਅਤੇ ਹਾਈ ਰਿਸਕ ਵਾਲੇ ਨੌਜਵਾਨਾਂ ਨਾਲ ਫਾਲੋ ਅਪ ਕਰਨ ਲਈ ਮੈਡੀਕਲ ਪ੍ਰੋਫੈਸ਼ਨਸ ਨੂੰ ਕੰਮ ਕਰਨ, ਬੈਟਰ ਡਾਟਾ ਕਲੈਕਸ਼ਨ ਅਤੇ ਸਟੂਡੈਂਟਸ ਲਈ ਰਿਸੋਰਸਸ ਰਿਵਿਊ ਕੀਤੇ ਜਾਣ। ਬ੍ਰਿਟਿਸ਼ ਕੋਲੰਬੀਆ ਵਿੱਚ ਬੱਚਿਆਂ ਅਤੇ ਨੌਜਵਾਨਾਂ ਵਿੱਚ ਮੌਤਾਂ ਦਾ ਦੂਜਾ ਸਭ ਤੋਂ ਵੱਡਾ ਕਾਰਨ ਸੁਸਾਈਡ ਹੈ। 19 ਤੋਂ 29 ਸਾਲ ਦੇ ਉਮਰ ਵਰਗ ਦੇ ਵਿੱਚ ਇਹ ਮੌਤ ਦਾ ਤੀਜਾ ਸਭ ਤੋਂ ਵੱਡਾ ਕਾਰਨ ਹੈ। ਰਿਪੋਰਟ ਮੁਤਾਬਕ BC ਵਿੱਚ ਖੁਦਕੁਸ਼ੀ ਕਰਨ ਕਰਕੇ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਪਿਛਲੇ ਸਾਲਾਂ ਦੇ ਮੁਕਾਬਲੇ ਨਹੀਂ ਬਦਲੀ ਹੈ, ਪਰ ਇਸ ਦੀ ਰੈਕੋਗਨਾਈਜੇਸ਼ਨ ਅਤੇ ਰਿਸਕ ਘਟਾਉਣ ਲਈ ਓਨਾ ਕੰਮ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਫਸਟ ਨੇਸ਼ਨਸ ਨਾਲ ਸੰਬੰਧਿਤ ਨੌਜਵਾਨਾਂ 'ਚ ਸੁਸਾਈਡ ਦਰ ਪ੍ਰੋਵਿੰਸ਼ੀਅਲ ਦਰ ਤੋਂ 4 ਗੁਣਾ ਹੈ ਅਤੇ ਇਹ ਕਲੋਨਾਈਜੇਸ਼ਨ ਅਤੇ ਇਸ ਵਿੱਚ ਰੇਸਿਜ਼ਮ ਤੇ ਰੇਸ਼ਲਾਈਜ਼ ਕਮਿਊਨਿਟੀ ਅਤੇ LGBTQ+ ਵਾਲੇ ਨੌਜਵਾਨ ਵੀ ਸ਼ਾਮਲ ਨੇ ਅਤੇ ਹੈਲਥ ਕੇਅਰ ਸਿਸਟਮ ਕਾਰਨ ਇਹ ਸਮੱਸਿਆ ਹੋਰ ਵੀ ਗੁੰਝਲਦਾਰ ਹੋ ਜਾਂਦੀ ਹੈ, ਕਿਉਂਕਿ ਮੈਂਟਲ ਹੈਲਥ ਅਤੇ ਫਿਜ਼ੀਕਲ ਹੈਲਥ ਕੇਅਰ ਰਿਸੋਰਸਸ ਬਰਾਬਰ ਇਲਾਜ ਲਈ ਅਸਮਰਥ ਨੇ। ਖਾਸ ਕਰ ਰੂਰਲ ਅਤੇ ਰਿਮੋਟ ਇਲਾਕਿਆਂ ਦੇ ਵਿੱਚ ਇਸ ਦੀ ਇੱਕ ਵੱਡੀ ਘਾਟ ਹੈ। ਨਾਲੋਂ ਨਾਲ ਡਾਕਟਰ ਬੈਦਵਾਨ ਨੇ ਇਹ ਵੀ ਕਿਹਾ ਹੈ ਕਿ ਜੇਕਰ ਕੋਈ ਮੈਂਟਲ ਹੈਲਥ ਕ੍ਰਾਈਸਿਸ ਦੇ ਨਾਲ ਜੂਝ ਰਿਹਾ ਜਾਂ ਉਸ ਦੇ ਵਿੱਚ ਖੁਦਕੁਸ਼ੀ ਕਰਨ ਸੰਬੰਧੀ ਕੋਈ ਵਿਚਾਰ ਪੈਦਾ ਹੋ ਰਹੇ ਨੇ, ਤਾਂ ਉਸ ਦੇ ਲਈ ਸਹਾਇਤਾ ਹਰ ਵਕਤ ਤਿਆਰ ਹੈ। ਦੂਜੇ ਪਾਸੇ 988 ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤੀ ਗਈ ਸੀ, ਜਿਸ ਵਿੱਚ ਸੁਸਾਈਡਲ ਥਾਟ ਆਉਣ ਦੀ ਹਾਲਤ ਦੇ ਵਿੱਚ ਤੁਰੰਤ ਸੰਪਰਕ ਕਰਨ ਦੇ ਲਈ ਕਿਹਾ ਗਿਆ। ਇਸ ਸੰਬੰਧੀ ਸਰਕਾਰ ਦੇ ਵੱਲੋਂ ਲਗਾਤਾਰ ਪ੍ਰਚਾਰ ਵੀ ਕੀਤਾ ਗਿਆ, ਕਿਉਂਕਿ ਪਿਛਲੇ ਸਮੇਂ ਦੌਰਾਨ ਮੈਂਟਲ ਹੈਲਥ ਅਤੇ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਵਾਧਾ ਦੇਖਣ ਤੋਂ ਬਾਅਦ ਹੀ ਇਸ ਹੈਲਪਲਾਈਨ ਨੂੰ ਪ੍ਰਭਾਵ ਦੇ ਵਿੱਚ ਲਿਆਂਦਾ ਗਿਆ ਸੀ। ਅਮਰੀਕਾ ਅਤੇ ਕੈਨੇਡਾ ਦੇ ਵਿੱਚ ਇਹ ਮਾਮਲੇ ਪਿਛਲੇ ਸਮੇਂ ਦੌਰਾਨ ਵਧੇ ਸਨ ਅਤੇ ਲੋਕ ਇਕੱਲੇਪਨ ਅਤੇ ਮੈਂਟਲ ਹੈਲਥ ਕ੍ਰਾਈਸਿਸ ਦਾ ਵੀ ਸਾਹਮਣਾ ਕਰਦੇ ਨੇ। ਉਸ ਦੀ ਸਹਾਇਤਾ ਦੇ ਲਈ ਇਹ ਹੈਲਪਲਾਈਨ ਮੌਜੂਦ ਹੈ। BC ਦੇ ਕੈਲੋਨਾ ਏਅਰਪੋਰਟ ਉੱਪਰ ਇਨਫੋਰਮੇਸ਼ਨ ਸਕਰੀਨਾਂ ਅਤੇ ਪਬਲਿਕ ਅਨਾਉਂਸਮੈਂਟ ਸਿਸਟਮ ਹੈਕ ਕਰਨ ਕਾਰਨ ਬਹੁਤ ਸਾਰੀਆਂ ਫਲਾਈਟਾਂ ਡਿਲੇ ਹੋਈਆਂ ਅਤੇ ਪੈਂਸਿਲਵੇਨੀਆ ਅਮਰੀਕਾ ਦੇ ਏਅਰਪੋਰਟ ਉੱਪਰ ਵੀ ਅਜਿਹਾ ਕੀਤਾ ਗਿਆ, ਜਿੱਥੇ ਕਿ ਸਕਰੀਨਾਂ ਉੱਤੇ ਹਮਾਸ ਪੱਖੀ ਸੁਨੇਹੇ ਦਿਖਾਏ ਗਏ। ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਲਈ ਭੱਦੀ ਸ਼ਬਦਾਵਲੀ ਵਰਤੀ ਗਈ, ਇੱਥੋਂ ਤੱਕ ਕਿ ਗਾਲਾਂ ਵੀ ਕੱਢੀਆਂ ਗਈਆਂ। ਸਕਰੀਨਾਂ ਉੱਪਰ ਇਜ਼ਰਾਈਲ ਦੀ ਹਾਰ, ਹਮਾਸ ਦੀ ਜਿੱਤ ਦਿਖਾਇਆ ਗਿਆ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਈ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ। ਇਸ ਤੋਂ ਇਲਾਵਾ ਪਬਲਿਕ ਅਨਾਉਂਸਮੈਂਟ ਸਿਸਟਮ ਤੋਂ ਨਾਅਰੇ ਵੀ ਲਗਾਏ ਗਏ। ਏਅਰਪੋਰਟ ਦੀ ਵੈਬਸਾਈਟ ਉੱਤੇ ਇਸ ਘਟਨਾ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਪਰ ਕੁਝ ਮਿੰਟਾਂ ਦੇ ਵਿੱਚ ਹੀ ਇਸ ਨੂੰ ਹਟਾ ਦਿੱਤਾ ਗਿਆ ਅਤੇ ਸਿਸਟਮ ਫਿਰ ਠੀਕ-ਠਾਕ ਹੋ ਗਿਆ। ਮਾਮਲੇ ਦੀ ਜਾਂਚ ਹਾਲੇ ਜਾਰੀ ਹੈ ਕਿ ਕਿੰਜ ਇਹ ਸਿਸਟਮ ਹੈਕ ਕੀਤਾ ਗਿਆ। ਕਾਬਲੇ ਗੌਰ ਹੈ ਕਿ ਇਜ਼ਰਾਈਲ ਅਤੇ ਹਮਾਸ ਦੇ ਦਰਮਿਆਨ ਪਿਛਲੇ ਸਮੇਂ ਤੋਂ ਵਾਰ ਚੱਲ ਰਹੀ ਹੈ ਤੇ ਇਸ ਵਾਰ ਦੇ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵਰਲਡ ਲੀਡਰਸ ਦੇ ਨਾਲ ਇੱਕ ਪੀਸ ਡੀਲ ਨੂੰ ਨੇਪਰੇ ਚੜ੍ਹਾਇਆ ਗਿਆ, ਜਿਸ ਦੇ ਤਹਿਤ ਹਮਾਸ ਦੇ ਵੱਲੋਂ ਕੰਟਰੋਲ ਛੱਡਿਆ ਜਾਏਗਾ ਅਤੇ ਇਜ਼ਰਾਈਲੀ ਬੰਧਕਾਂ ਨੂੰ ਰਿਹਾ ਕੀਤਾ ਜਾਏਗਾ। ਇਸ ਸੰਬੰਧੀ ਅਨਾਉਂਸਮੈਂਟ ਦੇ ਵਿੱਚ ਇੱਕ ਵੱਡਾ ਸਮਾਗਮ ਵੀ ਉਲੀਕਿਆ ਗਿਆ ਸੀ, ਪਰ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਸ ਸੰਬੰਧੀ ਇਨਵੈਸਟੀਗੇਸ਼ਨ ਜਾਰੀ ਰਹੇਗੀ। ਪਰ ਕੁਝ ਮਾਹਰਾਂ ਦਾ ਮੰਨਣਾ ਹੈ ਕਿ ਬੇਸ਼ੱਕ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪੀਸ ਡੀਲ ਨੂੰ ਨੇਪਰੇ ਚੜ੍ਹਾ ਦਿੱਤਾ ਗਿਆ, ਪਰ ਇਸ ਵਿੱਚ ਹਾਲੇ ਵੀ ਬਹੁਤ ਸਾਰੇ ਸ਼ੰਕਾ ਸ਼ੁਬਾ ਬਣੇ ਹੋਏ ਨੇ, ਕਿਉਂਕਿ ਕੁਝ ਲੀਡਰਸ ਦਾ ਮੰਨਣਾ ਹੈ ਕਿ ਹਮਾਸ ਦਾ ਪੂਰੀ ਤਰ੍ਹਾਂ ਖਾਤਮਾ ਜ਼ਰੂਰੀ ਹੈ, ਪਰ ਕੁਝ ਦਾ ਕਹਿਣਾ ਹੈ ਕਿ ਉਸ ਨੂੰ ਕੰਟਰੋਲ ਚੋਂ ਬਾਹਰ ਕਰਨਾ ਹੀ ਠੀਕ ਹੈ। ਦੂਜੇ ਪਾਸੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਵੀ ਭਵਿੱਖ ਦੇ ਵਿੱਚ ਸ਼ਾਇਦ ਇਸ ਡੀਲ ਨੂੰ ਤੋੜ ਕੇ ਦੁਬਾਰਾ ਤੋਂ ਬੰਬਾਰੀ ਸ਼ੁਰੂ ਕਰ ਸਕਦੇ ਨੇ, ਕਿਉਂਕਿ ਇਜ਼ਰਾਈਲ ਦੇ ਵਿੱਚ ਅਗਲੇ ਸਾਲ ਤੱਕ ਇਲੈਕਸ਼ਨ ਸੰਭਵ ਨੇ ਅਤੇ ਰਾਈਟ ਵਿੰਗ ਲੋਕਾਂ ਨੂੰ ਆਪਣੇ ਨਾਲ ਲੈਣ ਦੇ ਲਈ ਸ਼ਾਇਦ ਬੈਂਜਾਮਿਨ ਨੇਤਨਯਾਹੂ ਅਜਿਹਾ ਕਦਮ ਚੁੱਕ ਸਕਦੇ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਸੱਤਾ ਦੇ ਉੱਪਰ ਉਹਨਾਂ ਦੀ ਗ੍ਰਿਪ ਕਮਜ਼ੋਰ ਜ਼ਰੂਰ ਹੋਈ ਹੈ। ਪਰ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਦਿੱਤੇ ਹੋਏ ਅਲਟੀਮੇਟਮ ਦੇ ਤਹਿਤ ਪੀਸ ਡੀਲ ਫਿਲਹਾਲ ਕਰਵਾ ਦਿੱਤੀ ਗਈ ਹੈ, ਕਿਉਂਕਿ ਏਅਰਪੋਰਟਸ ਦੇ ਉੱਪਰ ਇਹ ਮਾਮਲਾ ਬੇਸ਼ੱਕ ਪਹਿਲੀ ਵਾਰੀ ਸਾਹਮਣੇ ਆਇਆ, ਪਰ ਇਸ ਤੋਂ ਇਲਾਵਾ ਹਮਾਸ, ਇਜ਼ਰਾਈਲ ਜਾਂ ਫਲਸਤੀਨੀ ਪੱਖੀ ਪ੍ਰੋਟੈਸਟ ਕਾਫੀ ਜ਼ਿਆਦਾ ਦੇਖੇ ਗਏ ਨੇ, ਜਿਨ੍ਹਾਂ ਚੋਂ ਕੁਝ ਨੇ ਹਿੰਸਕ ਰੂਪ ਵੀ ਧਾਰਨ ਕੀਤਾ ਸੀ। ਦੀਵਾਲੀ ਦਾ ਮੌਕਾ ਆ ਰਿਹਾ ਤੇ ਦੀਵਾਲੀ ਦੇ ਮੌਕੇ ਦੇ ਉੱਪਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਪਟਾਕੇ ਚਲਾਏ ਜਾਂਦੇ ਨੇ, ਪਰ ਸਰੀ ਦੇ ਵਿੱਚ ਜੋ ਲੋਕ ਪਟਾਕੇ ਚਲਾਉਣ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਸਿਟੀ ਆਫ ਸਰੀ ਦੇ ਵੱਲੋਂ ਪਟਾਕੇ ਚਲਾਉਣ ਤੇ ਮੁਕੰਮਲ ਰੂਪ ਦੇ ਵਿੱਚ ਪਾਬੰਦੀ ਲਗਾਈ ਗਈ ਹੈ ਤੇ ਇਸ ਦੇ ਲਈ ਮੋਟੇ ਜੁਰਮਾਨੇ ਦੀਆਂ ਟਿਕਟਾਂ ਵੀ ਜਾਰੀ ਕੀਤੀਆਂ ਜਾਣਗੀਆਂ। ਇਸ ਸੰਬੰਧੀ ਬਾਇਲਾ ਆਫੀਸਰਸ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਜੋ ਸਾਹਿਬ, ਸਾਨੂੰ ਇਹਦੇ ਬਾਰੇ ਦੱਸਿਓ ਕਿ ਕੀ ਕੀ ਪ੍ਰੀਕਾਸ਼ਨਸ ਨੇ ਇਸ ਵੇਲੇ ਤੇ ਕੀ ਕੀ ਧਿਆਨ ਰੱਖਿਆ ਜਾਣਾ ਚਾਹੀਦਾ ਜੀ।
ਪ੍ਰੀਕਾਸ਼ਨਸ ਦੀ ਮੈਂ ਗੱਲ ਕਰਾਂ ਤੇ ਇਸ ਵੇਲੇ ਤੁਸੀਂ ਸਰੀ, ਸਿਟੀ ਆਫ ਸਰੀ 'ਚ ਨਾ ਖਰੀਦ ਸਕਦੇ ਜੇ ਪਟਾਕੇ, ਨਾ ਵੇਚ ਸਕਦੇ ਜੇ ਤੇ ਨਾ ਡਿਸਪੋਜ਼ ਕਰ ਸਕਦੇ ਜੇ। ਉਹ ਗੈਰ ਕਾਨੂੰਨੀ ਹੋ ਜਾਂਦੇ ਆ। ਪਰ ਸਾਡਾ ਇਸ ਤੋਂ ਵੀ ਵੱਡਾ ਮੈਸੇਜ ਜਿਹੜਾ ਹੈਗਾ ਆ ਵੀ ਜਿਹੜਾ ਪਬਲਿਕ ਸੇਫਟੀ ਮੈਸੇਜ ਹੈ, ਉਹ ਹੈਗਾ ਆ ਕਿ ਇੱਕ ਦੂਜੇ ਦਾ ਖਿਆਲ ਰੱਖੋ, ਕਿਉਂਕਿ ਇਸ ਵੇਲੇ ਅਸੀਂ ਪੁਲਿਸ ਦੇ ਨਾਲ, ਫਾਇਰ ਫਾਈਟਰ ਦੇ ਨਾਲ ਤੇ ਬਾਇਲਾ ਡਿਪਾਰਟਮੈਂਟ ਜਿਹੜਾ ਹੈ, ਅਸੀਂ ਰਲ ਕੇ ਕੰਮ ਕਰ ਰਹੇ ਹਾਂ। ਤੇ ਫਾਇਰ ਡਿਪਾਰਟਮੈਂਟ ਦੀ ਵੀ ਕਾਲ ਵੱਧ ਜਾਂਦੀਆਂ ਇਸ ਟਾਈਮ ਤੇ, ਹੈਲੋਵੀਨ ਤੇ, ਬੰਦੀ ਛੋੜ ਦਿਵਸ ਤੇ ਤੇ ਦੀਵਾਲੀ ਤੇ। ਸੋ ਪੁਲਿਸ ਦੀਆਂ ਵੀ ਕਾਲਸ ਵੱਧ ਜਾਂਦੀਆਂ ਤੇ ਬਾਇਲਾਜ਼ ਦੀ ਵੀ ਕਾਲ ਵੱਧ ਜਾਂਦੀ। ਜੇ ਆਪਾਂ ਸਾਰੇ ਸਿਆਣੇ ਬਣੀਏ, ਕੋਈ ਗੈਰ ਕਾਨੂੰਨੀ ਕੰਮ ਨਾ ਕਰੀਏ, ਉਹ ਫਿਰ ਜਿਹੜੇ ਅਸੀਂ ਸਾਡੇ ਰਿਸੋਰਸਸ ਆ, ਅਸੀਂ ਪ੍ਰੋਪਰਲੀ ਯੂਜ਼ ਕਰ ਸਕਦੇ ਹਾਂ ਉਹਨਾਂ ਦਿਨਾਂ 'ਚ।
ਬਾਈਲਾਜ਼ ਦੀਆਂ ਆਮ ਤੌਰ ਦੇ ਉੱਤੇ ਕਿਹੜੀਆਂ ਸ਼ਿਕਾਇਤਾਂ ਹੁੰਦੀਆਂ ਜਾਂ ਕੀ ਸਮੱਸਿਆਵਾਂ ਹੁੰਦੀਆਂ?
ਬਾਇਲਾਜ਼ ਇਹ ਹੀ ਹੈ ਵੀ ਪਟਾਕੇ ਚੱਲ ਰਹੇ ਆ, ਸਾਡੇ ਪੈਟਸ ਤੰਗ ਹੋ ਰਹੇ ਆ। ਜਿਹੜੇ ਹੁਣ ਘਰਾਂ 'ਚ ਪੈਟਸ ਰੱਖੇ ਆ ਲੋਕਾਂ ਨੇ, ਉਹਨਾਂ ਦੇ ਜਿੱਦਾਂ ਪੈਟਸ ਜਦੋਂ ਪਟਾਕੇ ਚੱਲਦੇ ਆ, ਉਹ ਪੈਟਸ ਜਿੱਦਾਂ ਕਿਉਂਕਿ ਉਹ ਪੈਟ ਇੱਕ ਤਰੀਕੇ ਦੇ ਫੈਮਿਲੀ ਮੈਂਬਰ ਬਣ ਜਾਂਦੇ ਆ। ਮੈਂ ਉਹਨਾਂ ਤੁਹਾਡੇ ਕੋਲ ਪੈਟ ਹੈਗਾ ਕਿ ਨਹੀਂ?
ਜੀ।
ਉਹ ਕੀ ਹੁੰਦਾ ਆ, ਫਿਰ ਉਹ ਸੋਫਿਆਂ ਦੇ ਪਿੱਛੇ ਹਾਈਡ ਕਰ ਰਹੇ ਆ, ਬੈੱਡਸ ਦੇ ਥੱਲੇ ਹਾਈਡ ਕਰ ਰਹੇ ਆ। ਉਹ ਲੋਕੀ ਬਹੁਤ ਤੰਗ ਹੁੰਦੇ ਆ। ਉਹਨਾਂ ਦੀ ਕੰਪਲੇਂਟਸ ਹੁੰਦੀਆਂ ਵੀ ਸਾਡੇ ਨੇਬਰਹੁੱਡ 'ਚ ਪਟਾਕੇ ਚੱਲ ਰਹੇ
ਕਿ ਜੇ ਕੰਪਲੇਂਟ ਕਰਨੀ ਹੋਵੇ ਤਾਂ ਕਿੱਥੇ ਕੀਤੀ ਜਾਵੇ ਤੇ ਉਹਦੀ ਫਿਰ ਸਜ਼ਾ ਕੀ ਹੈ ਜੀ ਜਾਂ ਫਾਈਨ ਕੀ ਹੈ?
ਆ। ਕੰਪਲੇਂਟ ਜੇ ਤੁਸੀਂ ਬਾਇਲਾਜ਼ ਕਰਨੀ ਹੈ, ਤੁਸੀਂ ਸਾਡੀ ਵੈਬਸਾਈਟ ਤੇ ਜਾ ਸਕਦੇ ਹੋ, ਇਲੈਕਟ੍ਰੋਨਿਕਲੀ ਵੀ bylawcomplaints@surrey.ca ਤੇ ਕਰ ਸਕਦੇ ਹੋ, ਤੇ ਜੇ ਫੋਨ ਕਰਨਾ ਹੈ ਤੇ 604-591-4370 ਡਾਇਲ ਕਰਕੇ ਤੁਸੀਂ ਕੰਪਲੇਂਟ ਕਰ ਸਕਦੇ ਹੋ। ਸਜ਼ਾ ਇਦਾਂ ਆ, ਸਜ਼ਾ ਮਤਲਬ ਅਸੀਂ ਵਾਇਲੇਸ਼ਨ ਟਿਕਟ ਇਸ਼ੂ ਕਰ ਸਕਦੇ ਹਾਂ, because ਇਹਨਾਂ ਦਾ ਖਤਰਾ ਬਹੁਤ ਹੈ। ਜਿਹੜੇ ਪਟਾਕੇ ਆ, ਇੱਕ ਤਰੀਕੇ ਦਾ ਬਰੂਦ ਆ, ਐਕਸਪਲੋਸਿਵਸ ਹੈਗੇ ਆ, ਰਾਈਟ? ਸੋ ਉਹਨਾਂ ਦੇ ਪਿਛਲੇ ਸਾਲ ਅਸੀਂ ਫਾਈਨ ਵਧਾਏ ਸੀਗੇ ਤੇ ਪਿਛਲੇ ਸਾਲ ਅਸੀਂ ਆਲਮੋਸਟ 146 ਟਿਕਟਾਂ ਲਿਖੀਆਂ ਸੀਗੀਆਂ ਤੇ ਫਾਈਨ ਹੈਗੇ ਆ $400 ਤੋਂ ਲੈ ਕੇ $1000 ਤੱਕ। ਤੇ ਜੇ ਕੁਝ ਸੀਰੀਅਸ ਆ, ਜੇ ਤੁਸੀਂ ਜਿੱਦਾਂ ਹੁਣ ਕਈ ਸ਼ੈਤਾਨੀ ਕਰਦੇ ਆ, ਕੋਈ ਰਾਕਟ ਕਿਸੇ ਦੇ ਘਰ ਵੱਲ ਚਲਾਤਾ ਜਾਂ ਕਾਰ ਵੱਲ ਚਲਾਤਾ, ਉਹ ਜੇ ਉਸ ਕਾਰ ਨੂੰ ਅੱਗ ਲੱਗ ਜਾਂਦੀ ਹੈ ਜਾਂ ਘਰ ਨੂੰ ਅੱਗ ਲੱਗ ਜਾਂਦੀ ਹੈ, ਉਹ ਫਾਈਨ $50,000 ਤੱਕ ਹੋ ਸਕਦਾ ਹੈ।
ਤੇ ਕਿਸੇ ਵੀ ਜਗ੍ਹਾ ਦੇ ਉੱਤੇ ਪਟਾਕੇ ਜਿਹੜੇ ਅਲਾਉਡ ਨਹੀਂ ਆ ਜਾਂ ਉਹਦੇ ਲਈ ਕੁਝ ਖਾਸ ਥਾਵਾਂ ਜਿਹੜੀਆਂ ਰਾਖਵੀਆਂ ਰੱਖੀਆਂ?
ਕਿਸੇ ਵੀ ਜਗ੍ਹਾ ਤੇ ਇਦਾਂ ਹੈ ਵੀ ਤੁਸੀਂ ਜੇ ਪਰਮਿਟ ਲੈ ਸਕਦੇ ਆ, ਪਰਮਿਟ ਤੁਹਾਨੂੰ ਲੈਣਾ ਪੈਂਦਾ ਹੈ ਫਾਇਰ ਡਿਪਾਰਟਮੈਂਟ ਦੇ ਥਰੂ। ਫਾਇਰ ਡਿਪਾਰਟਮੈਂਟ ਤੁਹਾਨੂੰ ਉਹ ਦੇਖਦੇ ਆ ਵੀ ਕੌਣ ਐਪਲੀਕੈਂਟ ਆ, ਇਹ ਇੰਡੀਵਿਜੂਅਲ ਆ ਕਿ ਕੋਈ ਸੰਸਥਾ ਆ। ਉਹ ਫਿਰ ਉਹਨਾਂ ਨੂੰ ਉਹ ਸਾਰੇ ਕੁਝ ਦੇਖ ਕੇ, ਲੋਕੇਸ਼ਨ ਕੀ ਆ, ਸੇਫਟੀ, ਤੁਹਾਨੂੰ ਟ੍ਰੇਨਿੰਗ ਲੈਣੀ ਪੈਂਦੀ ਆ, ਉਹ ਫਿਰ ਤੁਹਾਨੂੰ ਸਰਟੀਫਿਕੇਸ਼ਨ ਇਸ਼ੂ ਕਰਦੇ।
ਇਦਾਂ ਦੀ ਕੋਈ ਜਿੱਥੇ ਮਤਲਬ ਪਬਲਿਕ ਪਲੇਸ, ਜਿੱਥੇ ਕੋਈ ਥਾਂ ਜਿੱਥੇ ਆਮ ਬੰਦਾ ਜਾ ਕੇ ਪਟਾਕੇ ਚਲਾ ਸਕੇ, ਇਦਾਂ ਦੀ ਵੀ ਕੋਈ ਜਗ੍ਹਾ ਹੈਗੀ ਹੈ?
ਨਹੀਂ ਜੀ, ਇਦਾਂ ਦੀ ਕੋਈ ਜਗ੍ਹਾ ਹੈ ਨਹੀਂ। ਜਿੱਦਾਂ ਕਿਸੇ ਨੇ ਪਰਮਿਟ ਲਿਆ ਹੋਵੇ, ਜਿੱਦਾਂ ਹੁਣ ਲਾ ਲਓ ਵੀ ਕੋਈ ਵੀ ਸੰਸਥਾ ਹੈ।
ਪਰਮਿਟ ਕੋਈ ਆਰਗੇਨਾਈਜੇਸ਼ਨ ਜਾਂ ਇੰਡੀਵਿਜੂਅਲ ਵੀ ਲੈ ਸਕਦਾ?
ਇੰਡੀਵਿਜੂਅਲ ਵੀ ਲੈ ਸਕਦੇ ਆ। ਇਹ ਮੋਸਟਲੀ ਫਾਇਰ ਡਿਪਾਰਟਮੈਂਟ ਲਈ ਕੁਐਸਚਨ ਹੈਗਾ ਹੈ, ਪਰ ਇੰਡੀਵਿਜੂਅਲ ਵੀ ਲੈ ਸਕਦੇ ਆ ਤੇ ਸੰਸਥਾਵਾਂ ਵੀ ਲੈ ਸਕਦੀਆਂ। ਉਹ ਜਦੋਂ ਪਰਮਿਟ ਮਿਲ ਜਾਂਦਾ ਆ, ਇਕੱਲੇ ਉਹ ਆ ਕੇ ਜਿਨ੍ਹਾਂ ਨੂੰ ਪਰਮਿਟ ਮਿਲਿਆ ਆ, ਉਹ ਚਲਾ ਸਕਦੇ ਆ।
ਪੌਲ ਜੀ, ਸਾਨੂੰ ਥੋੜ੍ਹਾ ਜਿਹਾ ਦੱਸਿਓ ਕਿ ਹੁਣ ਦੀਵਾਲੀ, ਅੱਗੇ ਫਿਰ ਬੰਦੀ ਛੋੜ ਦਿਵਸ, ਇਹ ਸਾਰੇ ਕੁਛ ਦੇ ਵਿੱਚ ਫਾਇਰ ਨਾਲ ਕੁਛ ਸਮੱਸਿਆਵਾਂ ਵੱਧਦੀਆਂ ਨੇ ਤੇ ਉਹ ਕਿਸ ਕਿਸਮ ਦੀਆਂ ਹੁੰਦੀਆਂ ਜੀ?
ਬਿਲਕੁਲ, ਇਹ ਤੁਹਾਡਾ ਕੁਐਸਚਨ ਬਹੁਤ ਵਧੀਆ। ਵੱਧ ਜਾਂਦੀ ਆ। ਅਸੀਂ ਲੋਕਾਂ ਨੂੰ, ਜਿਹੜੇ ਸਾਡੇ ਸਿਟੀਜ਼ਨਸ ਆ, ਅਸੀਂ ਹਮੇਸ਼ਾ ਉਹਨਾਂ ਨੂੰ ਰਿਮਾਈਂਡ ਕਰਦੇ ਆ, ਇਹ ਮੌਕਾ ਬਹੁਤ ਵਧੀਆ ਕਿ ਜਦੋਂ ਤੁਸੀਂ ਦੀਵੇ ਇਸਤੇਮਾਲ ਕਰਦੇ ਆ, ਦੀਵੇ ਚਲਾਉਂਦੇ ਘਰ ਦੇ ਸਾਹਮਣੇ, ਉਹ ਕਮ ਸੇ ਕਮ 4 ਜਾਂ 5 ਫੁੱਟ ਘਰੋਂ ਦੂਰ ਰੱਖਣੇ ਚਾਹੀਦੇ ਆ, ਕਿਉਂਕਿ ਅੱਜ ਕੱਲ੍ਹ ਦੇ ਘਰ ਹੁਣ ਬਾਹਰ ਦੀ ਸਾਈਡਿੰਗ ਹੁੰਦੀ ਆ, ਪਲਾਸਟਿਕ ਦੀ ਹੁੰਦੀ ਆ, ਕਾਫੀ ਛੇਤੀ ਅੱਗ ਲੱਗ ਜਾਂਦੀ ਆ।
ਅੱਛਾ ਜੀ।
ਲੋਕੀ ਧਿਆਨ ਦੂਏ ਪਾਸੇ ਹੋ ਜਾਂਦਾ, ਭੁੱਲ ਜਾਂਦੇ ਆ ਬੁਝਾਉਣ। ਰਾਤ ਨੂੰ ਸੌਣ ਤੋਂ ਪਹਿਲਾਂ ਕਦੀ ਕਦੀ ਭੁੱਲ ਜਾਂਦੇ ਆ, ਦੀਵੇ ਔਨ ਰਹਿੰਦੇ ਆ, ਕਦੀ ਕਦੀ ਪਲਾਂਟ ਹੁੰਦਾ ਨਾਲ, ਫਿਰ ਉਹਨੂੰ ਅੱਗ ਲੱਗ ਜਾਂਦੀ ਆ।
ਹੂੰ
ਸੋ ਇਹ ਗੱਲ ਇਹ ਆ। ਦੂਈ ਗੱਲ ਇਹ ਆ, ਜਦੋਂ ਲੋਕੀ ਘਰ ਆਉਂਦੇ ਆ, ਪ੍ਰਾਹੁਣੇ ਘਰ ਆਉਂਦੇ ਆ, ਇਸ ਸਮੇਂ ਹੁਣ ਗੈਦਰਿੰਗ ਲੋਕੀ ਆਪਣੇ ਘਰ ਕਰਦੇ ਆ, ਕੁਕਿੰਗ ਕਰਦੇ ਆ, ਧਿਆਨ ਦੂਏ ਪਾਸੇ ਹੋ ਜਾਂਦਾ, ਕਿਉਂ ਚੁੱਲ੍ਹਾ ਜ਼ਿਆਦਾ ਗਰਮ ਹੋ ਜਾਂਦਾ, ਅੱਗ ਸ਼ੁਰੂ ਹੋ ਜਾਂਦੀ ਆ। ਸੋ ਇਹੋ ਜਿਹੀ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਧਿਆਨ ਰੱਖਣਾ ਚਾਹੀਦਾ। ਨਾਲੇ ਨਾਲ ਜਦੋਂ ਤੁਸੀਂ ਘਰ ਨੂੰ ਲਾਈਟਾਂ ਲਾਉਂਦੇ ਆ, ਕੀ ਕੀ ਲੋਕ ਜਿਹੜੇ ਆਪਣੇ ਪਾਵਰ ਆਊਟਲੈਟ ਆ, ਉਹ ਓਵਰਲੋਡ ਕਰ ਦਿੰਦੇ ਆ ਜਾਂ ਟਾਈਮਰ ਨਹੀਂ ਲਾਉਂਦੇ। ਹੁਣ ਟਾਈਮਰ ਤੁਸੀਂ ਖਰੀਦ ਸਕਦੇ ਆ, ਜਿਹੜੀ ਹੁਣ ਜਿਹਦੇ ਵਿੱਚ ਤੁਸੀਂ ਟਾਈਮਰ ਸੈੱਟ ਕਰ ਸਕਦੇ, ਰਾਤ ਨੂੰ ਲਾਈਟਾਂ ਬੰਦ ਹੋ ਜਾਵੇ। ਫਿਰ ਇਹਦੇ ਨਾਲ ਕੀ ਹੁੰਦਾ, ਜਿਹੜੀ ਤੁਹਾਡੀ ਪਾਵਰ ਆਊਟਲੈਟ ਆ, ਓਵਰਲੋਡ ਨਹੀਂ ਹੁੰਦੀ, ਫਿਰ ਇਲੈਕਟ੍ਰੀਕਲ ਫਾਇਰ ਸ਼ੁਰੂ ਨਹੀਂ ਹੁੰਦਾ। ਸੋ ਇਹੋ ਜਿਹੀ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਨਾਲੇ ਅਸੀਂ ਫਾਇਰ ਸਰਵਿਸ ਵੱਲੋਂ ਇਹੀ ਰੈਕਮੈਂਡ ਕਰਦੇ ਲੋਕਾਂ ਨੂੰ।
ਤੇ ਇਹਨਾਂ ਦਿਨਾਂ ਚ ਕਾਲ ਜ਼ਿਆਦਾ ਹੁੰਦੀਆਂ ਜੀ?
ਕਾਲ, ਹਾਂ, ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਵੱਧ ਜਾਂਦੀ ਆ, ਕਾਲਸ ਵੱਧ ਜਾਂਦੀ ਆ, ਸੱਟਾਂ ਲੱਗਦੀਆਂ, ਕਿਉਂਕਿ ਲੋਕੀ ਫਾਇਰ ਵਰਕ ਇਸਤੇਮਾਲ ਕਰਦੇ ਆ, ਇਹੋ ਜਿਹੇ ਕੰਮ ਕਰਦੇ ਆ, ਸੋ ਕਾਲਾਂ ਵੱਧ ਜਾਂਦੀਆਂ।
ਤੇ ਜਿਹੜੀ ਇਦਾਂ ਦੀ ਜਿਹੜੀ ਫਾਇਰ ਵਰਕਸ ਦੇ ਨਾਲ ਸੰਬੰਧਿਤ ਕੁਝ ਪ੍ਰੀਕਾਸ਼ਨਸ ਹੁੰਦੀਆਂ ਜਿਹੜੀਆਂ ਲੈਣੀਆਂ ਚਾਹੀਦੀਆਂ, ਜਾਂ ਇਹ ਕਿਉਂਕਿ ਬੰਦ ਆ ਤੇ ਜਿਹੜੇ ਛੋਟੇ ਕਿਸਮ ਦੇ ਲੋਕ ਕਈ ਵਾਰੀ ਚਲਾਉਂਦੇ ਆ, ਜਿਹੜਾ ਬੱਚਿਆਂ ਵਾਲੇ?
ਜੇ ਤੁਸੀਂ ਫੁੱਲਝੜੀਆਂ ਦੀ ਗੱਲ ਕਰਦੇ ਆ, ਸੋ ਜਿਹੜੀ ਫੁੱਲਝੜੀਆਂ ਆ, ਉਹ ਬਿਲਕੁਲ ਨਹੀਂ ਅਲਾਊਡ ਉਹ, ਕਿਉਂਕਿ ਉਹ ਵੀ ਫਾਇਰ ਵਰਕ ਹੁੰਦੀ ਆ, ਫਾਇਰ ਵਰਕ ਦੀ ਕੈਟੇਗਰੀ ਦੇ ਅੰਦਰ ਆਉਂਦੀ ਆ, ਰਾਈਟ?
ਜੀ। ਅੱਛਾ ਜੀ।
ਸੋ ਕਿਉਂਕਿ ਕਦੀ ਕਦੀ ਜਦੋਂ ਲੋਕ, ਹੁਣ ਲੋਕੀ ਡਾਲਰ ਸਟੋਰ ਤੋਂ ਖਰੀਦ ਦਿੰਦੇ, ਕਾਫੀ ਸਸਤੀਆਂ ਉਹ ਮਿਲ ਜਾਂਦੀਆਂ, ਪਰ ਇਹ ਨਹੀਂ ਕਦੇ ਉਹ ਭੁੱਲ ਜਾਂਦੇ ਕਿ ਉਹ ਕਾਫੀ ਗਰਮ ਰਹਿੰਦੀਆਂ।
ਅੱਛਾ ਜੀ। ਅੱਛਾ ਜੀ।
ਜਦੋਂ ਲੋਕੀ ਇਸਤੇਮਾਲ ਕਰਦੇ ਫੁੱਲਝੜੀਆਂ, ਉਹ ਕਾਫੀ ਟਾਈਮ ਬਾਅਦ ਉਹ ਗਰਮ ਰਹਿੰਦੀ ਆ, ਫਿਰ ਗਾਰਬੇਜ ਪਾਤੀਆਂ ਜਾਂ ਕਿਤੇ ਹੋਰ ਰੱਖਤੀਆਂ, ਉੱਥੇ ਅੱਗ ਸ਼ੁਰੂ ਹੋ ਜਾਂਦੀ ਆ। ਸੋ ਇਹ ਖਤਰਾ ਹੈ ਉਹਦਾ।
ਜਿਹੜੇ ਹੁਣ ਉਹ ਇਲੈਕਟ੍ਰਿਕ ਜੇ ਹੁੰਦੇ ਆ ਦੀਵੇ ਜਾਂ ਕੈਂਡਲ, ਤੁਸੀਂ ਉਹ ਵੀ ਰੈਕਮੈਂਡ ਕਰਦੇ ਆ ਕਿ ਉਹ ਕਰ ਲਿਆ ਜਾਣ?
ਹਾਂ, ਉਹ ਵੀ ਰੈਕਮੈਂਡੇਸ਼ਨ, ਹਾਂ ਬਿਲਕੁਲ, ਹੁਣ ਮਿਲ ਜਾਂਦੇ ਆ। ਅਸੀਂ ਹੁਣ ਕਾਫੀ ਪਾਰਟੀਆਂ ਦੇ ਦੇਖਦੇ ਆ, ਲੋਕੀ LED ਇਸਤੇਮਾਲ ਕਰ ਸਕਦੇ ਆ। ਉਹ LDR ਬਹੁਤ ਸਸਤੇ ਉਹ ਮਿਲ ਜਾਂਦੇ ਆ। ਉਹ ਬਹੁਤ ਵਧੀਆ ਆਪਸ਼ਨ ਹੁੰਦਾ ਯੂਜ਼ ਕਰਨ ਦਾ। ਸੋ
ਜੀ, ਇਸ ਮੌਕੇ ਤੇ ਹੋਰ ਕੋਈ ਜਿਹੜੀ ਗੱਲਬਾਤ ਜਾਂ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋ ਜੀ, ਇਸ ਗੱਲ ਦਾ ਖਿਆਲ ਰੱਖਣ ਦੀ ਲੋੜ ਹੈ?
ਬਿਲਕੁਲ, ਇਹ ਬਹੁਤ ਵਧੀਆ ਮੌਕਾ ਹੈ ਅਸੀਂ ਦਰਸ਼ਕਾਂ ਨੂੰ ਦੱਸਣੇ ਦਾ ਕਿ ਸਾਡਾ ਇੱਕ ਪ੍ਰੋਗਰਾਮ ਹੈਗਾ, ਬਹੁਤ ਵਧੀਆ ਪ੍ਰੋਗਰਾਮ, ਸਾਡਾ smoke alarm program, home safe program, City of Surrey ਵੱਲੋਂ ਆ। ਅਸੀਂ ਇਹ ਫ੍ਰੀ ਆਫ ਕਾਸਟ ਆਪਣੇ ਸਿਟੀਜ਼ਨਸ ਨੂੰ ਪ੍ਰੋਵਾਈਡ ਕੀਤਾ ਆ, ਜਿਹਦੇ ਵਿੱਚ ਤੁਸੀਂ ਆਨਲਾਈਨ ਜਾ ਕੇ ਬੁੱਕ ਕਰ ਸਕਦੇ ਅਪਾਇੰਟਮੈਂਟ ਫਾਇਰ ਸਰਵਿਸ ਨਾਲ, ਹੋਮ ਸੇਫ ਵਿਜ਼ਿਟ। ਇਹ ਵਿਜ਼ਿਟ ਦੇ ਜ਼ਰੀਏ ਸਾਡੇ ਫਾਇਰ ਕਰੂ ਤੁਹਾਡੇ ਘਰ ਆ ਕੇ ਸਮੋਕ ਅਲਾਰਮ ਚੈੱਕ ਕਰਦੇ ਆ। ਜੇ ਤੁਹਾਡਾ ਸਮੋਕ ਅਲਾਰਮ ਨਹੀਂ ਕੰਮ ਕਰਦਾ ਹੁਣ ਜਾਂ ਕੋਈ ਗੜਬੜ ਹੋਵੇ, ਅਸੀਂ ਫ੍ਰੀ ਆਫ ਕਾਸਟ ਇੱਕ battery operated smoke detector install ਕਰ ਦਿੰਦੇ ਆ। So it's a very good service, it's free ਆ। ਨਾਲੇ ਨਾਲ ਤੁਹਾਡੇ ਘਰ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਫਾਇਰ ਰੈਕਮੈਂਡੇਸ਼ਨਸ ਦੇ ਦਿੰਦੇ ਆ, ਫਾਇਰ ਸੇਫਟੀ ਦੀ ਟਿਪਸ। ਜਿਹੜੇ ਕਰੂ ਆਉਂਦੇ ਤੁਹਾਡੇ ਘਰ, ਤੁਹਾਨੂੰ ਲਿਸਟ ਦੇ ਦੋਗੇ ਕਿ ਕੀ ਕੀ ਤੁਹਾਨੂੰ ਕਰਨਾ ਚਾਹੀਦਾ। ਸੋ ਬਹੁਤ ਵਧੀਆ ਸਰਵਿਸ ਵਾ। ਤੁਸੀਂ ਆਨਲਾਈਨ ਬੁੱਕ ਕਰ ਸਕਦੇ ਆ ਸਾਡੇ ਸਿਟੀ ਆਫ ਸਰੀ ਵੈਬ ਪੇਜ ਤੋਂ। ਉੱਥੇ ਹੋਮ ਸੇਫ ਟੈਬ ਆ, ਉਹਨੂੰ ਕਲਿੱਕ ਕਰਕੇ ਤੁਸੀਂ ਆਨਲਾਈਨ ਬੁੱਕ ਕਰੋ। ਬਹੁਤ ਵਧੀਆ ਸਰਵਿਸ ਵਾ।
ਜੀ।
That's free of cost.
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅਲਬਰਟਾ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਅਲਬਰਟਾ ਦੇ ਅਧਿਆਪਕ ਆ, ਉਹ ਸਟ੍ਰਾਈਕ ਤੇ ਗਏ ਹੋਏ ਨੇ ਔਰ ਇਹਦੇ ਨਾਲ ਕੋਈ 7,50,000 ਦੇ ਕਰੀਬ ਜਿਹੜੇ ਸਟੂਡੈਂਟ ਆ, ਉਹ ਅਫੈਕਟ ਹੋ ਰਹੇ ਨੇ। 51,000 ਟੀਚਰ ਜਿਹੜੇ ਨੇ, ਉਹ ਸਟ੍ਰਾਈਕ ਤੇ ਹੈਗੇ ਜੀ। ਜਿਹੜੀ ਕੱਲ੍ਹ ਮੀਟਿੰਗ ਹੋਈ ਆ ਟੀਚਰਸ ਦੀ ਤੇ ਪ੍ਰੋਵਿੰਸ ਦੀ, ਉਹਦੇ ਵਿੱਚ ਪ੍ਰੋਵਿੰਸ ਦਾ ਬਿਆਨ ਆਇਆ ਜੀ। ਉਹ ਕਹਿੰਦੇ ਵੀ ਅਸੀਂ ਜਿੰਨੇ ਕੁ ਪੈਸੇ ਉਹਨਾਂ ਨੂੰ ਦੇ ਸਕਦੇ ਸੀ, ਉਹ ਅਸੀਂ ਉਹਨਾਂ ਨੂੰ ਆਪਣੀ ਆਫਰ ਦੇ ਵਿੱਚ ਦੱਸ ਚੁੱਕੇ ਹਾਂ। ਅਸੀਂ ਹੁਣ ਹੋਰ ਉਦੋਂ ਜ਼ਿਆਦਾ ਪੈਸਾ ਜਿਹੜਾ ਆ, ਉਹ ਖਰਚ ਨਹੀਂ ਕਰ ਸਕਦੇ। ਪ੍ਰੋਵਿੰਸ ਇਹ ਵੀ ਕਹਿ ਰਿਹਾ ਵੀ ਜਿਹੜੀ ਉਹਨਾਂ ਵੱਲੋਂ ਮੰਗ ਰੱਖੀ ਜਾ ਰਹੀ ਆ, ਉਹ ਇਸ ਤਰ੍ਹਾਂ ਆ ਵੀ ਜਿੱਦਾਂ ਉਹ ਚੰਦ ਜਿਹੜਾ ਆ ਉੱਤੋਂ ਲਾਹੁਣ ਨੂੰ ਫਿਰਦੇ ਆ ਅਸਮਾਨ ਦੇ ਵਿੱਚੋਂ, ਬਈ ਉਹਨਾਂ ਨੂੰ ਰੀਅਲਿਸਟਿਕ ਹੋਣਾ ਚਾਹੀਦਾ। ਉਹ ਕਹਿੰਦੇ ਅਸੀਂ ਉਹਨਾਂ ਨੂੰ ਦੱਸਿਆ ਭਈ 2 ਬਿਲੀਅਨ ਡਾਲਰ ਹੋਰ ਐਕਸਟਰਾ ਚਾਹੀਦਾ ਜਿਹੜੀਆਂ ਮੰਗਾਂ ਤੁਸੀਂ ਕਰ ਰਹੇ ਆ। ਇਸ ਵੇਲੇ ਉਹ ਕਹਿੰਦੇ ਵੀ ਜਿਹੜਾ ਖਰਚਾ ਸਾਡਾ ਆਉਣਾ ਆ ਸਰਕਾਰ ਦਾ, ਉਹ 2.6 ਬਿਲੀਅਨ ਡਾਲਰ ਆ, ਪਰ ਆਉਣ ਵਾਲੇ ਥੋੜ੍ਹੇ ਸਾਲਾਂ ਦੇ ਵਿੱਚ ਉਹ ਕੀਤਾ ਜਾਵੇਗਾ। ਜਿਹੜੀ ਉਹਨਾਂ ਨੂੰ ਪੇ ਰੇਜ਼ ਦਿੱਤੀ ਜਾ ਰਹੀ ਆ 12% ਦੀ, ਉਹ ਆਉਣ ਵਾਲੇ 4 ਸਾਲਾਂ ਲਈ ਆ ਜੀ, 3% ਪਰ ਈਅਰ ਹੋ ਗਈ। ਔਰ ਪ੍ਰੋਵਿੰਸ ਕਹਿੰਦਾ ਵੀ ਉਹ ਇੱਕ ਕਿਸਮ ਦੀ ਵਧੀਆ ਡੀਲ ਆ, ਜਿੰਨੀਆਂ ਕੁ ਅਸੀਂ ਬਾਕੀ ਯੂਨੀਅਨ ਦੇ ਨਾਲ ਕੀਤੇ ਹੈਗੇ ਆ ਸਮਝੌਤੇ, ਉਹ ਇੰਨੇ ਕੁ ਹੀ ਪੈਸੇ ਅਸੀਂ ਉਹਨਾਂ ਨੂੰ ਦਿੱਤੇ ਨੇ। ਸੋ ਇਸ ਕਰਕੇ ਟੀਚਰਾਂ ਨੂੰ ਵੀ ਚਾਹੀਦਾ ਵੀ ਉਹ ਵੀ ਇਸ ਗੱਲ ਨੂੰ ਕਬੂਲ ਕਰਨ। ਦੂਸਰੀ, ਉਹ ਕਹਿੰਦੇ ਵੀ ਜਿਹੜੇ ਅਸੀਂ 3000 ਟੀਚਰ ਐਕਸਟਰਾ ਜਿਹੜੇ ਆ ਉਹ ਹਾਇਰ ਕਰਨੇ ਉਹਨਾਂ ਦੇ ਨਾਲ ਮੰਨੇ ਆ, ਤੇ ਜਿਹੜੀਆਂ ਟੀਚਰ ਵੱਲੋਂ ਇਹ ਮੰਗ ਲਾਈ ਜਾ ਰਹੀ ਆ ਵੀ ਸਟੂਡੈਂਟਸ 'ਤੇ ਕੈਪ ਹੋਣੀ ਚਾਹੀਦੀ ਆ ਕਲਾਸਿਸ ਦੇ ਵਿੱਚ, ਕਿਉਂਕਿ ਗਿਣਤੀ ਬੱਚਿਆਂ ਦੀ ਬਹੁਤ ਜ਼ਿਆਦਾ ਹੋਈ ਹੈ, ਜਿਹਦਾ ਕਰਕੇ ਟੀਚਰ ਦਾ ਸਮਾਂ ਬਹੁਤ ਉਸ ਗੱਲਬਾਤ 'ਤੇ ਲੱਗਦਾ ਆ। ਔਰ ਵੱਖਰੇ ਵੱਖਰੇ ਤਰ੍ਹਾਂ ਦੇ ਸਟੂਡੈਂਟ ਆ, ਕਈ ਸਲੋ ਲਰਨਰ ਆ ਜਾਂ ਕਿਸੇ ਨੂੰ ਜਿਹੜੀ ਲੈਂਗੁਏਜ ਦੀ ਪ੍ਰੋਬਲਮ ਹੈ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਟੀਚਰ ਕਹਿੰਦੇ ਵੀ ਉਹ ਬੰਦੇ ਹੋਰ ਚਾਹੀਦੇ ਨੇ ਇੱਥੇ, ਤੇ ਔਰ ਨਾਲ ਦੀ ਨਾਲ ਕਲਾਸਰੂਮ ਜਿਹੜੇ ਆ ਉਹ ਵੀ ਹੋਰ ਬਣਨੇ ਚਾਹੀਦੇ ਆ। ਤੇ ਸੂਬਾ ਕਹਿੰਦਾ ਜੀ ਵੀ ਇਹ ਅਸੀਂ ਇੱਕਦਮ ਤਾਂ ਨਹੀਂ ਹੋ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਪਰ ਜਿਹੜੀ ਪੈਸਿਆਂ ਦੀ ਗੱਲ ਹੈਗੀ ਆ ਉਹ ਇਦੂੰ ਜ਼ਿਆਦਾ ਅਸੀਂ ਖਰਚ ਨਹੀਂ ਕਰ ਸਕਦੇ। ਜਿਹੜੇ ਫਾਈਨਾਂਸ ਮਿਨਿਸਟਰ ਨੇ ਨੇਟ ਹਾਰਨਰ ਹੋਰੀ, ਉਹਨਾਂ ਨੇ ਇਹ ਗੱਲਬਾਤ ਕਹੀ ਆ। ਔਰ ਨਾਲ ਹੀ ਉਹ ਕਹਿ ਰਿਹਾ ਵੀ ਅਸੀਂ ਇਹ ਚਾਹੁੰਦੇ ਆ ਵੀ ਜਿੰਨੀ ਵੀ ਛੇਤੀ ਹੋ ਸਕੇ ਸਟੂਡੈਂਟ ਜਿਹੜੇ ਆ ਉਹ ਦੁਬਾਰਾ ਕਲਾਸਰੂਮ ਵਿੱਚ ਪਹੁੰਚਣ। ਜੇ ਉਹ ਕਹਿੰਦੇ ਵੀ ਸਮਝੌਤਾ ਨਹੀਂ ਹੁੰਦਾ ਤੇ 27 ਅਕਤੂਬਰ ਨੂੰ ਜਦੋਂ ਮੁੜ ਕੇ ਲੈਜਿਸਲੇਚਰ ਬੈਠਦਾ ਆ, ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਬੈਕ ਟੂ ਵਰਕ ਜਿਹੜਾ ਲੈਜਿਸਲੇਟ ਕਰ ਸਕਦੇ ਆ ਟੀਚਰਸ ਨੂੰ। ਸੋ ਹਜੇ ਤਾਈਂ ਟੀਚਰਸ ਜਿਹੜੇ ਆ ਜੀ ਉਹ ਕਹਿੰਦੇ ਵੀ ਅਸੀਂ ਜਿਹੜੀ ਇਹ ਬਾਰਗੇਨਿੰਗ ਵਾਲੀ ਗੱਲਬਾਤ ਆ ਟੀਚਰਾਂ ਤੱਕ ਅਪੜਾ ਰਹੇ ਆ ਵੀ ਭਾਈ ਦੱਸੋ ਤੁਸੀਂ ਹੋਰ ਕੀ ਕਿਸ ਤਰ੍ਹਾਂ ਕੀਤਾ ਜਾ ਸਕਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਡੇਟ ਕੋਈ ਨਹੀਂ ਉਹਨਾਂ ਨੇ ਅਨਾਉਂਸ ਕੀਤੀ ਵੀ ਕਿੱਦਣ ਦੁਬਾਰਾ ਗੱਲਬਾਤ ਕਰਨੀ ਆ, ਪਰ ਆਸ ਕੀਤੀ ਜਾ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋਨੋਂ ਧਿਰਾਂ ਮੁੜ ਬੈਠ ਕੇ ਇਹਦੇ 'ਤੇ ਗੌਰ ਕਰਨਗੀਆਂ, ਤਾਂ ਕਿ ਇਹ ਜਿਹੜਾ ਸਿਲਸਿਲਾ ਖੜ੍ਹਾ ਹੋਇਆ, ਜਿਹਦੇ ਵਿੱਚ ਪੇਰੈਂਟਸ ਵੀ ਜਿਹੜੇ ਨੇ ਉਹ ਵੀ ਮਜਬੂਰ ਨੇ, ਔਖੇ ਨੇ, ਉਹਨਾਂ ਨੂੰ ਬੱਚਿਆਂ ਦੇ ਨਾਲ ਸਮਾਂ ਲਾਉਣਾ ਪੈ ਰਿਹਾ, ਕਈਆਂ ਨੂੰ ਕੰਮਾਂ ਤੋਂ ਛੁੱਟੀ ਲੈਣੀ ਪੈ ਰਹੀ ਆ। ਸੋ ਬਹੁਤ ਸਾਰੀਆਂ ਮੁਸ਼ਕਲਾਂ ਕ੍ਰੀਏਟ ਹੋਈਆਂ ਨੇ। ਆਸ ਕਰਦੇ ਹਾਂ ਕਿ ਦੋਨੋਂ ਧਿਰਾਂ ਫੇਰ ਬੈਠ ਕੇ ਇਸ ਗੱਲ ਨੂੰ ਨਿਬੇੜਨਗੀਆਂ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।